ਜੀ ਮਿੱਤਰੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਨਾਲ ਸਵੇਰੇ ਸਵੇਰੇ ਪੰਕੂ ਚੱਕ ਲਿਆ। ਪੰਕੂ ਦਾ ਚੱਲ ਨਹਾ ਨੂੰ ਕੇ ਫਿੱਟ ਆ, ਆਪਾਂ ਹਜੇ ਨਹਾਤੇ ਵੀ ਹੈ ਨਹੀਂ, ਕਿਉਂਕਿ ਮਿੱਤਰੋ ਅੱਜ ਆਪਾਂ ਚੱਲੇ ਸੀਗੇ ਕੰਮ ਹੀ ਇੱਕ ਇਹੋ ਜਿਹਾ ਚੱਲੇ ਆ। ਗੱਡੀ ਦੀ ਆਪਣੀ ਆ 0032 ਦੀ ਰਮਿੰਗ ਕਢਾਉਣੀ ਆ ਤੇ ਇਹਦੀ ਵੀਡੀਓ ਵੀ ਪਾਵਾਂਗੇ ਆਪਾਂ। ਇੱਕ ਕਾਂਡ ਹੋ ਗਿਆ ਸੀ, ਇੱਕ ਊਸਾ ਡਰਾਈਵਰ ਮੂਹਰੇ ਆ ਗਿਆ ਸੀ ਸਾਡੇ। ਥੋੜਾ ਜਿਹਾ ਬੰਪਰ ਬੁੰਪਰ ਇੱਕ ਨਵਾਂ ਲਾਇਆ ਤੇ ਰਮਿੰਗ ਰੁਮਿੰਗ ਕਢਾ ਕੇ ਤੇ ਸਾਰਾ ਪ੍ਰੋਸੈਸ। ਅੱਜ ਕੰਮ ਹੈਗਾ ਬਹੁਤ ਜ਼ਿਆਦਾ ਬੰਕੂ, ਕਿ ਨਹੀਂ? ਅੱਜ ਪਤਾ ਨਹੀਂ ਅਸੀਂ ਕਿਹਦਾ ਕਿਹਦਾ ਖੂਨ ਪੀਣਾ ਜਾ ਕੇ। ਤੇ ਬਲੌਗ ਨਾਲ ਲਾਸਟ ਤੱਕ ਬਣੇ ਰਹੋ। ਤੇ ਸਵੇਰੇ ਸਵੇਰੇ ਚੀਮੇ ਅੱਡਾ ਅਸੀਂ ਕਰਕੇ ਕ੍ਰਾਸ। ਵੀ ਮਿੱਤਰੋ, ਆਪਣੇ ਵਾਲਾ ਜਹਾਜ਼ ਲਿਆ ਕੇ ਬਾਈ ਇਹਦੇ ਕੋਲ ਲਾਤਾ ਤੇ ਇਹਦਾ ਮਿੱਤਰੋ ਬੰਪਰ ਬੁੰਪਰ ਆਪਾਂ ਪੇਂਟ ਕਰਾਇਆ ਸੀ ਤੋਂ। ਤੇ ਅੱਜ ਇਹਦੀ ਕਰਾਉਣੀ ਆ ਰਮਿੰਗ, ਇੱਕ ਬੋਨਟ ਦੀ ਰਮਿੰਗ ਕਰਾਉਣੀ ਆ ਤੇ ਇੱਕ ਕਰਾਉਣੀ ਆ ਬੰਪਰ ਦੀ। ਤੇ ਬਾਕੀ ਮੂਹਰੋਂ ਰੰਗ ਪੇਂਟ ਵਾਲਾ ਕੰਮ ਤਾਂ ਹੈਗਾ ਓਕੇ। ਤੇ ਬਾਈ ਸੁਰਿੰਦਰ ਕੋਲ ਪਹੁੰਚ ਗਏ ਆਪਾਂ। ਕਹਿੰਦਾ ਇੱਕ ਗੱਡੀ ਤੋਰਦਾ, ਉਸ ਤੋਂ ਬਾਅਦ ਦੇ ਵਿੱਚ ਕਰਦਾ ਕਰੰਟ ਤੁਹਾਡਾ। ਮਿੱਤਰੋ, ਇੱਕ ਸੀਟ ਵਾਲਾ ਕੰਮ ਵੀ ਆਪਣਾ ਹੋਇਆ ਹੋਇਆ ਸੀ ਟੇਢਾ ਤੇ ਆਹ ਨਟ ਵਿਚਰ ਗਿਆ ਕੱਲਾ ਐਲਕੀ ਵਾਲਾ, ਤੇ ਬਾਕੀ ਸਾਰੇ ਨਟ ਖੋਲ ਤੇ ਹੁਣ ਹਥਿਆਰ ਲੱਭਣ ਗਿਆ ਵਾ। ਉਹ ਫਿਰਦਾ ਸੁਰਿੰਦਰ ਉਧਰੋਂ ਹਥਿਆਰ ਲਿਆ ਕੇ, ਉਦੋਂ ਬਾਅਦ ਦੇ ਵਿੱਚ ਇਹਦੇ ਨਾਲ ਜ਼ੋਰ ਜਮੈਸ਼ ਕਰੂ। ਤੇ ਭਟਕਦਾ ਭਟਕਦਾ ਜੱਸੀ ਵੀ ਆ ਗਿਆ ਹੁਣ ਕੋਲ। ਹੁਣ ਇਹ ਨਾਲ ਦੇਖਦੇ ਆ ਕੀ ਬਣਦਾ। ਅਜੇ ਮੈਨੂੰ ਘਰ ਦੇ ਕਹਿੰਦੇ ਤੂੰ ਜਾ ਕੇ ਲਿਬੜ ਜਾਂਦਾ। ਮਿੱਤਰੋ, ਹੱਥ ਦੇਖੋ, ਅੱਧੇ ਕੰਮ ਕਾਰ ਤੇ ਇੱਥੇ ਆਪ ਨੂੰ ਕਰਨੇ ਪੈਂਦੇ ਆ। ਸੀਟ ਖੋਲੀ ਆਪ, ਫਿੱਟ ਆਪ ਕਰੀ ਸਾਰੀ ਦੁਬਾਰੇ। ਆਹ ਚੀਜ਼ ਸੀਗੀ ਆਪਣੀ ਮਿੱਤਰੋ ਥੋੜੀ ਟੁੱਟੀ ਵੀ, ਆਹ ਆਪਾਂ ਜਮਾ ਓਕੇ ਕਰਤਾ। ਆਹ ਪਾਈਪ ਜਿਹੜਾ ਇੱਥੋਂ ਟੁੱਟ ਗਿਆ ਸੀ ਥੱਲਿਓਂ, ਵੈਲਡ ਕਰਾ ਕੇ ਦੁਬਾਰੇ ਫਿੱਟ ਕਰਿਆ। ਤੁਹਾਨੂੰ ਦਿਖਾਉਣਾ ਮੈਂ ਇੱਕ ਵਾਰੀ। ਇਹ ਆਹ ਦੇਖੋ, ਜਮਾ ਓਕੇ ਕਰਕੇ ਆਪਾਂ ਲਾਤਾ। ਆ ਕੇ ਤੂੰ 9 ਵਜੇ ਦਾ ਤੇ ਆਪ ਲੱਗਿਆ 1 ਵਜੇ, ਉਹਦਾ ਹੀ ਆਪ ਕਰਿਆ। ਤੇ ਮਿੱਤਰੋ ਰਫ ਲਾਉਣ ਲੱਗ ਗਿਆ, ਇਸ ਤੋਂ ਬਾਅਦ ਦੇ ਵਿੱਚ ਆਊ ਚਮਕ ਤੇ ਗੱਡੀ ਆਪਣੀ ਬਣ ਜੂ ਪੂਰੀ ਘੈਂਟ। ਬੰਪਰ ਆ ਪੱਲੇ ਦੀ ਵੀ ਰਮਿੰਗ ਕੱਢਣੀ ਆ ਹਨਾ, ਪੱਲੇ ਦੀ ਹੋ ਗਈ, ਉਹ ਟਾਕੀ ਦੀ, ਇਹਦੀ ਪਹਿਲੇ ਪੱਲੇ ਤੇ ਪਹਿਲੇ ਪੱਲੇ ਦੀ ਮੂਹਰੋਂ ਮੂਹਰੋਂ ਆ ਹਨਾ। ਲੈ ਮਿੱਤਰੋ ਜੀ, ਹੁਣ ਕੱਢਾਂਗੇ ਰਮਿੰਗ। ਚੀਮੂ ਲੈ ਵੀਰ ਕਰ ਹੀ ਲੈ ਫਿੱਟ ਹੈ। ਇਹ ਚੀਮੂ ਕੋਲ ਪਹੁੰਚ ਗਏ ਮਿੱਤਰੋ, ਹੁਣ ਆਪਾਂ ਉੱਥੋਂ ਚੱਕ ਲਿਆ। ਗਾਣੇ ਹਿੰਦੀ ਸੁਣਦਾ ਡੁੱਬ ਜਾਣਾ ਹੋਇਆ ਅੱਜ ਤਾਂ। ਇੰਨਾ ਦੁਖੀ ਹਿਰਦੇ ਨੇ ਕਿਉਂ ਗਾ ਰਿਹਾ ਫਿਰ? ਮਿੱਤਰੋ, ਅਲਾਏ ਵੀਲਾਂ ਦੀ ਬਣ ਗਈ ਗੱਲ, ਸੋਹਣੇ ਲੱਗ ਗਏ ਯਾਰ ਪੂਰੇ। ਅਲਾਏ ਵੀਲ ਜਮਾ ਮਿੱਤਰੋ ਓਕੇ ਹੋ ਗਏ, ਟਾਇਰ ਆ ਗਏ ਸਕੌਡਾ ਦੇ ਬਾਹਰ ਨੂੰ ਹਨਾ। ਗੱਲ ਬਣ ਗਈ ਅਲਾਏ ਵੀਲਾਂ ਵਾਲੀ ਤਾਂ, ਜਮਾ ਸਿਰਾ ਹੋ ਗਿਆ। ਤੇ ਆਪਾਂ ਨੂੰ ਇਹਨੇ ਚੱਕ ਲਿਆ, ਆਪਾਂ ਆਪਣੀ ਗੱਡੀ ਦਾ ਕੰਮ ਆ ਜਿਹੜਾ ਉਧਰ ਸੁਰਿੰਦਰ ਲੱਗ ਗਿਆ ਕਰਨ, ਤੇ ਇਹ ਨਾਲ ਆਪਾਂ ਸਟਿੱਪਣੀ ਵਾਲਾ ਟਾਇਰ ਦਾ ਹੱਲ ਕਰਨ ਆ ਗਏ।
ਮਿੱਤਰੋ ਬੈਠੇ ਆ ਹੁਣ ਇਸ ਵਕਤ ਵੀਰ ਚੀਮੂ ਦੀ ਸਕੌਡਾ ਦੇ ਵਿੱਚ ਤੇ ਇਹਦੀ ਕੰਨੀ ਚੇਂਜ ਕਰਾਉਣੀ ਸੀ। ਇਹਨੇ ਵੀ ਜਾਣਾ ਵਿਆਹ ਤੇ ਆਪਾਂ ਵੀ ਉਦੋਂ ਬਾਅਦ ਦੇ ਵਿੱਚ ਸ਼ਾਦੀ ਦੇ ਵਿੱਚ ਜਾਣਾ। ਤੇ ਆਪਣੀ ਰਮਿੰਗ ਹੁਣ ਨਿਕਲੀ ਜਾਂਦੀ ਹੈ ਗੱਡੀ ਯਾਰ, ਵਿੱਚੋਂ ਬੜੀ ਸਾਫ਼ ਰੱਖੀ ਆ ਚੀਮੂ ਨੇ, ਇਹਦੀ ਸਿਫਤ ਕਰਨੀ ਬਣਦੀ ਆ। ਦੇਖੋ ਕਿਆ ਬਾਤ ਆ। ਨਾਲ ਨਾਲ ਲੱਗ ਜੇ ਟਾਇਰ ਤੇ ਲਾਹੇ ਤੇ ਸਕ੍ਰੈਚ ਨਾ ਪੈ ਜੇ, ਨਾਲ ਨਾਲ ਤੁਰ ਜਾ ਉਹਦੇ। ਬੜਾ ਲਈ ਜਾਂਦਾ ਉਹ ਨਾਲ ਦੀ ਨਾਲ ਗੋਟੀ ਦਾ ਓਏ। ਹੈਂ, ਇਹਦੇ ਨਾਲ ਮਾਰਦੀ ਹੁਣ, ਇਹਦੇ ਨਾਲ ਖੋਲੇ ਪਿਆ ਕਿਤੇ। ਚੀਮੂ ਦਾ ਸਾਥ ਮਿੱਤਰੋ ਇੱਥੋਂ ਤੱਕ ਹੀ ਸੀ, ਆਪਾਂ ਉਹਨੂੰ ਛੱਡ ਕੇ ਤੇ ਆਪਾਂ ਚੱਲੇ ਹੁਣ ਆਪਣੀ Swift ਕੋਲ। ਇਹਦਾ ਟਾਇਰ ਟੂਰ ਇਹਦਾ ਕਰਾਤਾ ਚੀਮੂ ਦਾ ਜਮਾਂ ਓਕੇ ਫਿੱਟ ਆ। ਤੇ ਹੁਣ ਚੱਲੇ ਆਪਾਂ ਸਾਹਮਣੇ ਰੋਡ ਕ੍ਰਾਸ ਕਰਨ ਲੱਗੇ ਆ। ਲੈ ਵੀ ਮਿੱਤਰੋ, ਐਂਪ ਪੰਪ ਕਰ ਲਿਆ ਆਪਾਂ ਚਾਲੂ, ਜਮਾਂ ਕਰਤਾ ਫਿੱਟ। ਤੇ ਹੁਣ ਲਾਈਟ ਆਈ ਆ, ਸਵੇਰ ਦੀ ਲਾਈਟ ਹੀ ਨਹੀਂ ਸੀ ਆਈ ਤੇ ਬਾਈ ਹੁਣ ਲੱਗੂਗਾ। ਹਲੇ ਤਾਂ ਹੱਥ ਨਾਲ ਹੀ ਚੱਲੀ ਜਾਂਦਾ ਸੀ, ਦੇਖ ਸਕਦੇ ਹੋ ਕੰਮ ਤੁਸੀਂ। ਆਹ ਦੇਖੋ, ਤੇ ਹੁਣ ਮਸ਼ੀਨ ਚੱਕੀ ਆ, ਹੁਣ ਨਿਕਲ ਜੂ। ਦੇਖ ਲੈ ਆਪਾਂ ਨਾ ਕੈਮਰੇ 'ਚ ਸੋਹਣਾ ਲੱਗੀ ਜਾਣਾ ਤੂੰ। ਇਹ ਮਿੱਤਰਾ ਮਿੱਤਰੋ ਕੰਮ ਬਹੁਤ ਟੌਪ ਦਾ ਕਰਦਾ ਕੰਮ। ਹੁਣ ਆਹ ਬੰਨਣੀ ਪਊ ਲੱਗਦਾ, ਜਿਹੜੇ ਹਿਸਾਬ ਨਾਲ ਸਾਡੇ 'ਚ ਲੋਕ ਆ ਵੱਜਦੇ ਆ ਨਾ ਸਾਡੀਆਂ ਗੱਡੀਆਂ 'ਚ, ਸ਼ਾਇਦ ਇਹਦੇ ਨਾਲ ਘਟ ਜਾਣ।
ਜਿਵੇਂ ਕਹਿੰਦੇ ਲੱਕੀ ਕਹਿੰਦਾ ਸੀ ਕਿ ਜੇ ਸੋਨਾ ਚਾਂਦੀ ਲਾਤੀ ਟਰੈਕਟਰ ਤੇ, ਟਰੈਕਟਰ ਨੂੰ ਨਜ਼ਰਾਂ ਲੱਗਣੋਂ ਹਟ ਜਾਂਦੀ ਆ।
ਹੁਣ ਐਂ ਕਰਨਾ ਪਊ ਲੱਗਦਾ, ਹੁਣ ਆਹ ਟੂਣਾ ਇੱਕ ਤਾਂ ਕਰਾਂਗੇ ਅੱਜ। ਮਿੱਤਰੋ ਟਾਈਮ ਦੇਖੋ, ਸਵੇਰ ਦੇ ਆਏ ਵੇ 7:17 ਮਿੰਟ ਹੋ ਗਏ ਤੇ ਗੱਡੀ ਦੀ ਆਹ ਲੁੱਕ ਬਣ ਗਈ ਤੇ ਹਜੇ ਵੀ ਬਾਈ ਲੱਗਿਆ ਪਿਆ ਗਾ। ਤੇ ਆਪਾਂ ਵੇਟ ਕਰੀ ਜਾਂਦੇ ਆ ਬੈਠੇ ਵੀ ਕਦੋਂ ਖੜਾ ਸੁੱਟੂ, ਕਦੋਂ ਨਿਬੜੂ। ਤੇ ਗੱਡੀ ਵੈਸੇ ਆਪਣੀ ਸ਼ੀਸ਼ੇ ਵਾਂਗੂ ਚਮਕਣ ਲੱਗ ਪਈ। ਸਵੇਰ ਦੇ ਘਰੋਂ ਨਿਕਲੇ ਵੇ ਸੀਗੇ, ਟਾਈਮ ਹੋ ਗਿਆ 7:54 ਮਿੰਟ ਹੋ ਗਏ ਤੇ ਸਵੇਰੇ ਆਏ ਸੀਗੇ 10 ਵਜੇ। ਤੇ ਇਹ ਬੰਦਾ ਇੰਨਾ ਕੁ ਘੈਂਟ ਆ ਮਿੱਤਰੋ, ਆਪਣਾ ਕੰਮ ਆ ਨਾ ਜਿਹੜਾ ਬਾਹਲੀ ਨਜਾਇਜ਼ ਹੀ ਰੀਝ ਨਾਲ ਕਰਦਾ। ਇੱਕ ਸੁਬਾਹ ਦਾ ਲਾਈਟ ਨੇ ਚੱਕਰ ਪਾ ਲਿਆ ਸੀਗਾ, ਲਾਈਟ ਉੱਡੀ ਵੀ ਸੀ ਤੇ ਲਾਈਟ ਆਈ ਆ ਗਈ 4 ਕੁ ਵਜੇ। ਉਦੋਂ ਬਾਅਦ ਦੇ ਵਿੱਚ ਮਤਲਬ ਗ੍ਰਾਈਂਡਰ ਗਰੂੰਡਰ ਜੇ ਉਦੋਂ ਬਾਈ ਦੇ ਬਾਅਦ ਚੋਂ ਹੀ ਚੱਲਿਆ, ਉਦੋਂ ਪਹਿਲਾਂ ਹੱਥ ਨਾਲ ਮਾਰੀ ਗਿਆ ਮੱਥਾ। ਹੱਥ ਨਾਲ ਤੁਹਾਨੂੰ ਵੀ ਪਤਾ ਮਿੱਤਰੋ ਵੀ ਟਾਈਮ ਲੱਗਦਾ ਹਨਾ। ਤੇ 8 ਵੱਜ ਗਏ ਤੇ ਫਾਈਨਲੀ ਹੁਣ ਘਰੋਂ ਵੀ ਆਪਾਂ ਗਾਲਾਂ ਲੈ ਕੇ ਸੌਂਦੇ ਹੁੰਦੇ ਹਾਂ, ਤੁਹਾਨੂੰ ਪਤਾ ਵੀ ਆਪਣਾ ਟਾਈਮ ਥੋੜਾ ਜਿਹਾ ਹਿੱਲ ਜਾਂਦਾ, ਉਰਾਂ ਪਰਾਂ ਲੰਘ ਜਾਂਦਾ। ਤੇ ਉਦੋਂ ਬਾਅਦ ਦੇ ਵਿੱਚ ਮਿੱਤਰੋ ਘਰ ਜਾ ਕੇ ਹੁਣ ਤੁਹਾਨੂੰ ਮਿਲਦੇ ਆ, ਕਿਉਂਕਿ ਮਾਤਾ ਦੇ ਫੋਨ ਆਈ ਜਾਂਦੇ ਆ ਬਾਹਲੇ ਤੇ ਫੋਨ ਵਿੱਚ ਦੀ ਸਿੱਧੀਆਂ ਮੈਂ ਮੰਨ ਕੇ ਚੱਲੋ ਚਾਕੂ ਸੁਰੀਆਂ ਚੱਲੀ ਜਾਂਦੀਆਂ। ਤੇ ਹੁਣ ਮਿਲਦੇ ਆ ਘਰੇ ਤੇ ਹੁਣ ITI ਚੌਂਕ ਨੂੰ ਆਪਾਂ ਜਾਂਦੇ ਆ ਸਿੱਧੇ ਹੋਏ ਹਨਾ, ਘਰੇ ਮਿਲਦੇ ਆ ਮਿੱਤਰੋ ਫੇਰ ਹੁਣ ਤਾਂ।